ਗਾਉਂਦੇ ਹੋਗੇ ਜਦੋਂ ਸ਼ੁਰੂਆਤ ਹੁੰਦੀ, ਕੋਈ ਗੀਤ ਗਾਉਂਦੇ ਹੋ, ਮੈਂ ਸੁਣਨਾ ਚਾਹੂੰਗੀ ਤੁਹਾਡੇ ਤੋਂ।
ਮੈਨੂੰ ਤਾਂ ਕੋਈ ਬੋਲੀ ਆਉਂਦੀ ਨਹੀਂ ਵੈਸੇ।
ਇਹ ਤਾਂ ਨਹੀਂ ਹੋ ਸਕਦਾ, ਤੁਹਾਡੀ ਫੇਵਰੇਟ ਜਿਹੜੀ ਕੋਈ ਲਾਈਨ ਜਦੋਂ ਤੁਹਾਡਾ ਪੈਰ ਤਿੜਕਣ ਲੱਗ ਜਾਂਦਾ ਹੈ।
ਚਾਲਾਂ ਹੁੰਦੀਆਂ ਨੇ ਤੇ ਪੱਟ ਲਏ ਹਾਏ ਓਏ ਪੱਟ ਲਏ ਪੜਾਕੂ ਪਟਿਆਲੇ ਸ਼ਹਿਰ ਦੇ ਨੀ ਤੇਰੀ ਤੋਰ ਨੇ ਪਤਲੀਏ ਨਾਰੇ, ਮੱਛਲੀ ਹਾਏ ਓਏ ਮੱਛਲੀ ਦੇ ਪੱਤ ਬੇਈਮਾਨ ਹੋ ਗਏ ਨੀ ਲਾਲੀ ਗੱਲਾਂ ਦੀ ਵੇਖ ਕੇ ਤੇਰੀ ਪੱਟ ਲਏ ਹਾਏ ਓਏ।
ਬਹੁਤ ਬਹੁਤ ਧੰਨਵਾਦ ਤੁਹਾਡਾ, ਇਸੇ ਤਰ੍ਹਾਂ ਚਾਹੁੰਦੇ ਬਸਦੇ ਰਹੋ ਮੇਰਾ ਵੀਰ, ਹਨਾ? ਭੰਗੜੇ ਨੂੰ ਅੱਗੇ ਤੱਕ ਲੈ ਕੇ ਜਾਣਾ ਆਪਾਂ।
Thank you ਜੀ।
ਹੈਪੀ ਹੈਪੀ ਰਹਿੰਦਾ ਹੈ, ਹਨਾ?
ਹਾਂਜੀ ਹਾਂ।
ਹੈਪੀ ਹੈਪੀ ਰਹਿੰਦਾ। ਹੈਪੀ, ਇਹ ਨਾਂ ਕਿਹਨੇ ਰੱਖਿਆ ਸੀਗਾ ਤੁਹਾਡਾ?
ਮੈਂ ਆਪੇ ਰੱਖਿਆ ਸੀ।
ਆਪ ਹੀ ਰੱਖ ਲਿਆ ਸੀ? ਜੰਮਦੇ ਨੂੰ ਇੰਨੀ ਸੁਰਤ ਹੋਈ ਸੀਗੀ ਵੀ ਹੈਪੀ ਰੱਖਣਾ ਨਾਮ?
ਬਸ 2 ਸਾਲ ਬਾਅਦ ਕਹਿਣ ਲੱਗੇ ਸੀ ਮੈਨੂੰ।
ਅੱਛਾ ਅੱਛਾ ਅੱਛਾ, ਕੀ ਮਤਲਬ ਵੀ ਵਾਹਵਾ ਖੁਸ਼ ਜਿਹੇ ਰਹਿੰਦੇ ਹੁੰਦੇ ਸੀ?
ਹਾਂ ਹਾਂ ਜੀ।
ਜਵਾਕ ਤਾਂ ਰੋਂਦੇ ਹੁੰਦੇ ਨੇ ਜਦੋਂ ਜਨਮ ਲੈ ਕੇ, ਤੇ ਤੁਸੀਂ ਹੈਪੀ ਹੈਪੀ ਹੋ ਗਏ ਹੈਂ?
ਹਾਂ ਹਾਂ ਜੀ, ਮੈਂ ਹੱਸਦਾ ਖੇਡਦਾ ਰਹਿੰਦਾ ਹੁੰਦਾ ਸੀ।
ਇਹ ਤਾਂ ਹੱਸਦਾ ਹੀ ਆਇਆ ਸੀਗਾ।
ਅੱਛਾ ਅੱਛਾ, ਚਲੋ ਵਧੀਆ, ਇਦਾਂ ਦਾ ਹੱਸਦਾ ਖੇਡਦਾ ਬੰਦਾ ਚਾਹੀਦਾ ਹੈਗਾ। ਤੇ ਕੀ ਗੱਲਬਾਤ ਕਰੋਗੇ ਫਿਰ?
ਇਹ ਗਾਣਾ ਸੁਣਾਊਗਾ ਜੀ।
ਉਹ ਗੱਲ ਉਹ ਨਹੀਂ ਨਹੀਂ, ਉਹ
ਇਹਨਾਂ ਨੇ ਵੇਖੋ ਵੀਰੇ, ਮੈਂ ਕੁਛ ਨਹੀਂ ਕਿਹਾ, ਤੁਹਾਡੇ ਆਪਦੇ ਦੋਸਤ ਕਹਿ ਰਹੇ ਨੇ।
ਚੱਲ ਗਾਣਾ ਸੁਣਾ ਦੇ ਹੁਣ।
ਛੋਟੇ ਹੁੰਦੇ ਸੁਣਾਉਂਦਾ ਹੁੰਦਾ ਸੀ ਜਿਹੜਾ, ਉਹ ਸੁਣਾ ਦੇ।
ਲੋੜ ਹੀ ਨਹੀਂ ਸੁਣਾਉਣੀ, ਗਾਣਾ ਸੁਣਾਉਣਾ।
ਨਹੀਂ ਨਹੀਂ, ਇਹ ਗੀਤੇ ਗਾਉਂਦਾ ਸੀ।
ਇੱਧਰ ਨੂੰ ਆ ਜਾ ਪੁੱਤ, ਰਾਹ ਥੋੜਾ ਜਿਹਾ ਹਿਸਾਬ ਦੇ ਨਾਲ।
ਮੈਨੂੰ ਤਾਂ ਆਉਂਦੀ ਨਹੀਂ ਹੈਗਾ, ਮੈਨੂੰ ਤਾਂ ਆਉਂਦੀ ਨਹੀਂ ਹੈਗਾ ਗਾਣਾ।
ਚੱਲ ਚੱਲ ਸੁਣਾ ਦੇ।
ਮੈਂ ਤਾਂ ਐਂ ਲਾ ਦੂੰ ਕਲਿੱਪ ਫਿਰ ਵੀ ਕੁਛ ਨਹੀਂ ਆਉਂਦਾ ਹੈਪੀ ਨੂੰ, ਕੁਛ ਨਹੀਂ ਆਉਂਦਾ
ਦੇਖ ਲੈ ਫਿਰ।
ਨਾ ਭੈਣੇ, ਮੈਨੂੰ ਗਾਣਾ ਤਾਂ ਨਹੀਂ ਆਉਂਦਾ।
ਹੈ। ਫਿਰ ਕੀ ਆਉਂਦਾ ਬਾਈ ਤੁਹਾਨੂੰ?
ਨਹੀਂ ਨਹੀਂ ਨਹੀਂ,
ਉਹ ਭੰਗੜਾ ਤਾਂ ਕਰਕੇ ਦਿਖਾ ਦੇ ਜਿਹੜਾ ਪਾਉਂਦਾ ਹੁੰਦਾ ਸੀ।
ਸਟੈਪ ਜਾ ਦੇ ਉਹ।
ਭੰਗੜਾ ਪੈਂਦਾ ਹੁੰਦਾ, ਕਰਦੇ ਨਹੀਂ ਹੁੰਦੇ।
ਨਹੀਂ ਨਹੀਂ, ਇਹ ਪਾਉਂਦਾ ਹੀ ਹੈ ਜੀ।
ਅੱਛਾ, ਦੱਸੋ ਫਿਰ ਮੈਨੂੰ ਮਾੜਾ।
ਇਹ ਮੁੰਡਾ ਹੁਣੇ ਨਵਾਂ ਨਵਾਂ ਫੌਜੀ ਬਣਿਆ ਜੀ।
ਹੈ?
ਇਹਦੀ ਇੰਟਰਵਿਊ ਲਓ ਤੁਸੀਂ।
ਅੱਛਾ ਅੱਛਾ, ਫੌਜ 'ਚ ਭਰਤੀ ਹੋ ਗਿਆ ਹੈਂ।
ਹਾਂ, ਇਹ ਮੁੰਡਾ ਹੁਣੇ।
ਫਿਰ ਉਹਦੇ ਬਾਰਡਰ ਤੇ ਜਾਣਾ ਸੀ, ਇੱਧਰ ਯੂਨੀਵਰਸਿਟੀ ਕਿਹੜੀ ਜੰਗ ਲੜਦੇ ਹੋ ਤੁਸੀਂ? ਇੱਧਰ ਆ ਜਾ।
ਉਹ ਨਹੀਂ, ਬਾਰਡਰ ਵਾਲੀ ਤਾਂ ਲੜ ਲਈ, ਹੁਣ ਯੂਨੀਵਰਸਿਟੀ ਵਾਲੀ ਰਹਿੰਦੀ ਹੈ ਜੀ।
ਨਹੀਂ, ਇੱਥੇ ਕਿਹੜੀ ਜੰਗ ਲੜਦੇ ਹੋ? ਇੱਥੇ ਕਿਹੜਾ ਮਤਲਬ ਇੱਥੇ ਤੋਪਾਂ ਲਾ ਰੱਖੀਆਂ ਨੇ ਜਾਂ ਗੁਆਂਢੀ ਮੁਲਕ ਆ ਗਿਆ?
ਜ਼ਰੂਰੀ ਥੋੜੀ ਨਾ ਤੋਪਾਂ ਦੀ ਹੋਵੇ ਜੀ ਜੰਗ।
ਕਿਹੜਾ ਹਮਲਾ ਹੋਣਾ ਇੱਥੇ?
ਤੋਪਾਂ ਦੀ ਥੋੜੀ ਨਾ ਹੁੰਦੀ ਜੀ ਜੰਗ।
ਇਹ ਪ੍ਰੇਰਿਤ ਕਰਨਾ ਹੈ ਜੀ ਉਰੇ।
ਹਾਂ, ਤੇ ਜੰਗ ਤਾਂ ਫਿਰ ਆਈ ਲੜੀ ਜਾਂਦੀ ਹੈ, ਹੋਰ ਕਿਵੇਂ ਲੜਨਗੇ?
ਪਰ ਹੋਰ ਬਥੇਰੇ
ਹਥਿਆਰਾਂ ਤੋਂ ਬਿਨਾਂ ਕਾਹਦੀ ਜੰਗ ਲੜਦੀ ਕਿ ਆਈ ਲੜਨੋਗੇ ਤੁਸੀਂ?
ਗੱਲਾਂ ਬਾਤਾਂ ਦੀ ਜੰਗ ਹੁੰਦੀ ਹੈ ਜੀ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ
ਤੇ ਫਿਰ ਹੁਣ ਕੀ ਮਾਹੌਲ ਹੈ, ਕਿਵੇਂ ਦੀ ਹੁਣ ਜੰਗ ਤੁਹਾਡੀ ਕੀ ਚੱਲ ਰਹੀ ਹੈ, ਹੋ ਗਈ ਸ਼ੁਰੂ?
ਹਾਂ ਜੀ, ਹਾਂ, ਜੰਗ ਸ਼ੁਰੂ ਹੋਈ ਸ਼ਬਦਾਂ ਦੀ।
ਅੱਛਾ ਅੱਛਾ,
ਹਾਂ, ਬਸ ਉਹ ਦੇਖ ਰਹੇ ਆ ਵੀ ਕਿਹਨੂੰ ਸੁਣਾਈਏ ਸ਼ਬਦ।
ਸੁਣਾਓ ਫਿਰ, ਮੈਂ ਕਾਹਦੇ ਵਾਸਤੇ ਆਈ ਹਾਂ ਕਿ ਮੈਨੂੰ ਸੁਣਾਉਣੇ ਨਹੀਂ ਸੰਗ ਲੱਗਦੀ ਹੈ?
ਨੂੰ ਨਹੀਂ ਸੁਣਾ ਸਕਦੇ ਜੀ, ਉਹ ਸ਼ਬਦ ਥੋੜੇ ਗੰਭੀਰ ਨੇ ਜੀ।
ਕਿਉਂ, ਕੀ ਗੱਲ? ਗੰਭੀਰ ਹੈ ਤੇ ਫਿਰ ਮੈਂ ਚਾਹੁੰਦੀ ਹਾਂ ਵੀ ਤੁਸੀਂ ਕੈਮਰੇ ਤੇ ਬੋਲੋ, ਲੋਕਾਂ ਤੱਕ ਪਹੁੰਚਣ ਉਹ।
ਨਹੀਂ, ਮਾਹੌਲ ਨਹੀਂ ਗੰਭੀਰ ਹੋਇਆ ਨਹੀਂ।
ਅੱਛਾ ਅੱਛਾ, ਨਹੀਂ ਹੁਣ ਤੁਸੀਂ ਕੀ ਸੁਣਾਓਗੇ ਮੈਨੂੰ, ਕੀ ਸ਼ਬਦਾਂ ਰਾਹੀਂ ਕੀ ਸੁਣਾਉਣਾ ਚਾਹੋਗੇ? ਦੁੱਖ ਸੁਣਾਉਣਾ ਹੈ, ਕੋਈ ਖੁਸ਼ੀ ਹੈ ਤੁਹਾਨੂੰ, ਕੀ ਹੈ ਤੁਹਾਡੇ ਦਿਲ 'ਚ, ਕੀ ਹੈ?
ਤੁਸੀਂ ਕੀ ਦੁੱਖ ਤਾਂ ਸ਼ੁਰੂ ਤੋਂ ਨਹੀਂ ਰੱਖਿਆ ਜੀ ਕੋਈ ਦਿਲ 'ਚ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਹੈਪੀ ਨਾਂ ਦਾ ਬੰਦਾ ਨਾਲ ਰਹਿੰਦਾ ਹੋਵੇ, ਦੁੱਖ ਹੋ ਹੀ ਨਹੀਂ ਸਕਦਾ ਹੈ।
ਹਾਂ ਹਾਂ ਜੀ, ਪੂਰਾ ਪੂਰਾ ਚਿੱਤ ਲਾ ਕੇ ਰੱਖੀਦਾ ਜੀ ਇਹਨਾਂ ਦਾ।
ਅੱਛਾ ਅੱਛਾ, ਠੀਕ ਹੈ। ਤੇ ਹੈਪੀ ਤੁਹਾਡੇ ਦੋਸਤ ਨੂੰ ਕੀ ਆਉਂਦਾ?
ਕਬੱਡੀ ਖੇਡਦੇ ਸੀ ਸਾਰੇ ਜਣੇ ਨਾਲ।
ਕੋਈ ਪੱਕਾ ਕਬੱਡੀ ਖੇਡਦੇ ਹੋ?
ਸਾਰੇ ਸਾਰੇ ਖੇਡਦੇ ਆ ਮੁੰਡੇ ਆਪਣੇ, ਸਾਰੇ ਕਬੱਡੀ ਖੇਡਦੇ ਨੇ ਜੀ।
ਤੁਸੀਂ ਕਿਉਂ ਏਦਾਂ ਸ਼ੋਰ ਨਹੀਂ ਹੈਗੇ ਤੁਸੀਂ ਵੀ ਅਸੀਂ ਕਬੱਡੀ ਖੇਡਦੇ ਹਾਂ?
ਉਹ ਹੁਣ ਜੇ ਤੁਸੀਂ ਖੇਡ ਕੇ ਦਿਖਾ ਨਹੀਂ ਨਾ ਸਕਦੇ, ਮੈਂ ਯਕੀਨ ਕਿਵੇਂ ਮੰਨਾਂ?
ਕੋਈ ਨਹੀਂ, ਇੱਥੇ ਬਣਾਓ ਗਰਾਊਂਡ, ਅਸੀਂ ਰੈਫਰੀ ਖੜੋ ਤੁਸੀਂ।
ਇੱਥੇ ਇੱਕ ਪਾਸੇ ਦੂਜਾ ਹੋਊਗਾ ਤੇ ਦੂਜੇ ਪਾਸੇ ਤੁਹਾਡਾ, ਇੱਥੇ ਦੇਖਾਂਗੇ ਮੈਚ।
ਹਾਂਜੀ ਹਾਂ, ਕੋਈ ਚੱਕਰ ਨਹੀਂ। ਅੰਦਰ ਤਾਂ ਤੁਹਾਨੂੰ ਊਂ ਵੀ ਨਹੀਂ ਜਾਣ ਦੇ ਰਹੇ, ਤੁਸੀਂ ਬਾਹਰੇ ਮੈਚ ਦੇਖ ਲਓ।
ਅੱਛਾ ਅੱਛਾ ਅੱਛਾ, ਚੱਲ ਕਬੱਡੀ ਬਾਰੇ ਦੱਸੋ ਵੀ ਨੌਜਵਾਨਾਂ ਨੂੰ ਕਬੱਡੀ ਖੇਡਣ ਵਾਸਤੇ ਕੀ ਕੀ ਕਰਨਾ ਚਾਹੀਦਾ, ਕਿਹੜੀ ਕਿਹੜੀ ਟਿਪਸ ਦਵੋਗੇ?
ਸਭ ਤੋਂ ਪਹਿਲਾਂ ਤਾਂ ਜੀ ਮਿਹਨਤ ਕਰੋ ਜੀ।
ਅੱਛਾ।
ਹਾਂ ਜੀ, ਮਿਹਨਤ ਕਰੋ, ਆਪਦਾ ਨਸ਼ੇ ਪੱਤੇ ਰਹਿਤ ਰਹੋ।
ਹੂੰ।
ਤਗੜੀ ਤਿਆਰੀ ਕਰੋ, ਤਗੜਾ ਖੇਡੋ।
ਹੂੰ।
ਹਾਂ ਜੀ, ਖੁਰਾਕ ਘਰ ਦੀ ਖਾਓ ਜੀ।
ਕਰਦੇ ਹੈ।
ਹਾਂ ਜੀ, ਅਸੀਂ ਸ਼ੁਰੂ ਤੋਂ ਘਰ ਦੀ ਓ ਖਾਂਦੇ ਜੀ।
ਠੀਕ ਹੈ।
ਹਾਂ ਜੀ, ਵਿੱਚ ਕੌਡੀ ਨੂੰ ਬਦਨਾਮ ਕਰਦੇ ਨਹੀਂ, ਕਹਿੰਦੇ ਨੇ ਵੀ ਟੀਕੇ ਲਾਉਂਦੇ ਆ, ਇਹ ਲਾਉਂਦੇ ਆ, ਉਹ ਕਰਦੇ ਆ ਜੀ।
ਹਾਂ, ਬਿਲਕੁਲ ਬਿਲਕੁਲ।
ਇਹ ਬਹੁਤ ਗਲਤ ਗੱਲ ਹੈ ਜੀ।
ਹੁੰਦਾ ਇਹ?
ਨਹੀਂ, ਬਿਲਕੁਲ ਵੀ ਨਹੀਂ ਹੁੰਦਾ ਜੀ, ਨਹੀਂ ਜੀ।
ਕਰਦੇ ਆ।
ਨਾ ਨਾ ਜੀ, ਇਹ ਗਲਤ ਗੱਲ ਹੈ ਜੀ।
ਸਟੀਰੋਇਡ ਵਗੈਰਾ ਵੀ ਮੁੰਡੇ ਲੈਂਦੇ ਨੇ, ਉਹ ਕਹਿੰਦੇ ਬਣਾਉਂਦੇ ਆ ਜਦੋਂ ਡੋਲੇ ਡੋਲੇ।
ਨਹੀਂ ਜੀ, ਨਾ ਸਟੀਰੋਇਡ ਕਿਹੜਾ ਗਲਤ ਹੈ ਜੀ, ਜੇ ਲੈਂਦੇ ਨਹੀਂ।
ਸਟੀਰੋਇਡ ਗਲਤ ਗੱਲ ਨਹੀਂ ਹੈਗੀ।
ਹਾਂ।
ਜਿਹੜਾ ਆਪਣੇ ਜਿਹੜਾ ਡਾਕਟਰ ਮੈਡੀਸਿਨ ਵਗੈਰਾ ਦਿੰਦਾ ਜੀ, ਉਹ 'ਚ ਵੀ ਸਟੀਰੋਇਡ ਹੁੰਦਾ ਹੀ ਹੈ ਜੀ।
ਹਾਂ।
ਜਿਹੜਾ ਹੁਣ ਜਿਵੇਂ ਆਹ ਬੁਖਾਰ ਚੱਲ ਰਿਹਾ, ਜਿਹੜਾ ਚਿਕਨਗੁਨੀਆ ਵਗੈਰਾ ਬੁਖਾਰ ਚੱਲ ਰਿਹਾ ਸੀ, ਉਹ 'ਚ ਵੀ ਸਟੀਰੋਇਡ ਦੀ ਵਰਤੋਂ ਕੀਤੀ ਜਾਂਦੀ ਹੈ ਜੀ। ਜਿਵੇਂ ਬਜ਼ੁਰਗਾਂ ਨੂੰ ਹੱਡ ਗੋਡੇ ਦੁਖਦੇ ਜੀ, ਉਹ 'ਚ ਵੀ ਡਾਕਟਰ ਗੋਲੀ ਮੈਡੀਸਿਨ ਲਾਉਂਦਾ ਸਟੀਰੋਇਡ ਦੀ।
ਤੇ ਫਿਰ ਹੁਣ ਬਚੀਏ ਕਿਵੇਂ ਇਹਦੇ ਤੋਂ?
ਨਹੀਂ ਬਸ ਇਹ ਕਿਹੜਾ ਕੋਈ ਮਾੜੀ ਗੱਲ ਹੈ ਜੀ, ਬਚਣੇ ਤੋਂ ਬਚਣਾ ਕਾਹਤੋਂ ਜੀ?
ਹੈਂ? ਦਵਾਈ ਲੈਣ ਦੀ ਲੋੜ ਹੀ ਨਾ ਪਵੇ, ਫਿਰ ਕਿਵੇਂ ਬਚੀਏ?
ਨਾ ਸਮਝੀ ਤੋਂ ਬਿਨਾਂ ਕੀਤਾ ਗਿਆ ਸਟੀਰੋਇਡ ਜੀ, ਉਹ ਖਰਾਬ ਕਰਦਾ ਜੀ।
ਹਾਂ। ਅੱਛਾ।
ਜੇ ਆਪਾਂ ਨੂੰ ਸਮਝ ਨਹੀਂ ਹੈਗੀ ਕਿਸੇ ਚੀਜ਼ ਦੀ।
ਸਮਝਦਾਰੀ ਨਾਲ ਕੀਤਾ ਗਿਆ ਉਹ ਨਹੀਂ ਗਲਤ ਹੈਗਾ ਜੀ।
ਅੱਛਾ। ਠੀਕ ਹੈ, ਠੀਕ ਹੈ।
ਹਾਂਜੀ।
ਤੇ ਫਿਰ ਤੁਹਾਡਾ ਕੀ ਡਾਈਟ ਪਲਾਨ ਹੈਗਾ, ਦੱਸੋ ਮਾੜਾ ਜਿਹਾ ਮੁੰਡਿਆਂ ਨੂੰ।
ਡਾਈਟ ਪਲਾਨ ਜੀ, ਅਸੀਂ ਹੁਣ ਜਿਵੇਂ ਸਵੇਰੇ ਉੱਠਦੇ ਹਾਂ ਜੀ, ਸਾਡੇ ਡਰਾਈ ਫਰੂਟ ਵਗੈਰਾ ਪਹਿਲਾਂ ਗਰਾਊਂਡ ਜਾਣ ਤੋਂ ਪਹਿਲਾਂ ਹੀ ਆ ਕੇ, ਫਿਰ ਸ਼ੇਕ ਹੋ ਗਿਆ ਜੀ ਆਪਣਾ, ਫਰੂਟਸ ਹੋ ਗਏ, ਸਲਾਦ ਹੋ ਗਿਆ, ਤੇ ਫਿਰ ਵਧੀਆ ਦੇਸੀ ਘਿਓ ਹੋ ਗਿਆ ਜੀ, ਆਪਣੀ ਲੱਸੀ ਹੋ ਗਈ, ਸਾਰਾ ਕੁਝ ਹੋ ਗਿਆ।
ਹੂੰ। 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 ਕਿਆ ਬਾਤ ਹੈ, ਤਾਂ ਹੀ ਮੁੰਡੇ ਦੇ ਮੂੰਹ ਤੇ ਗਲੋ ਹੈ।
ਨਹੀਂ, ਗਲੋ ਇਹ ਥੋੜਾ ਇਹ ਫੇਰ ਲਾਉਂਦੇ ਲਾ ਦਿੰਦੇ।
ਇਹ ਕਿਹੜੀ ਕਰੀਮ ਲਾਉਨੇ ਹੋ? ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ, ਫੇਰ ਲਾਉਣੀ, ਠੀਕ ਹੈ, ਫੇਰ ਤਾਂ ਹੈਗਾ ਅਸਰ ਹੈਗਾ।
ਹਾਂਜੀ ਹਾਂਜੀ। ਹਾਂ, ਉਹ ਬਸ ਥੋੜਾ ਥੋੜਾ ਜਿਹਾ।
ਅੱਛਾ ਅੱਛਾ, ਠੀਕ ਹੈ। ਤੇ ਹੋਰ ਕੀ ਕਹਿਣਾ, ਕੋਈ ਹੈ ਕੋਈ ਗੱਲ ਰਹਿੰਦੀ ਹੋਵੇ?
ਨਾ ਨਾ, ਬਸ
ਬਸ।
ਬਸ ਖੁਸ਼ ਰਹੋ ਜੀ।
ਫੇਰ ਲਵਲੀ ਜਿਹੜੀ ਲਾਉਣੇ, ਭਾਬੀ ਨੂੰ ਅੱਜ ਤੱਕ ਪਤਾ ਨਹੀਂ ਲੱਗਿਆ ਵੀ ਉਹਦੀ ਲਾਉਣੇ।
ਅੱਛਾ, ਚੋਰੀ ਕਰਕੇ ਲਾਉਨੇ ਹੋ?
ਆ ਭਾਬੀ ਵਾਲੀ ਲਾ ਲੈਂਦੇ ਕੱਢ ਕੇ ਕਰੀਮਾਂ।
ਅੱਛਾ ਅੱਛਾ ਜੀ, ਫਿਰ ਤੂੰ ਕਿਆ ਉਹ ਤੇ ਫਿਰ ਕੀ ਕਰਦੇ ਹੋਗੇ, ਫਿਰ ਕੁਛ ਮਿਕਸ ਕਰ ਦਿੰਦੇ ਹੋਗੇ ਵੀ ਜਿਹੜਾ ਪਤਾ ਨਹੀਂ ਲੱਗਦਾ?
ਨਾ ਨਾ, ਬਸ
ਕੁੜੀਆਂ ਨੂੰ ਤਾਂ ਪਤਾ ਲੱਗ ਜਾਂਦਾ ਵੀ ਜੇ ਸਮਾਨ ਮਾੜਾ ਮੋਟਾ ਇੱਧਰ ਉੱਧਰ ਵੀ ਹੋ ਜੇ, ਕਲਿੱਪ ਪਿੱਛੇ ਲੜ ਪੈਂਦੀਆਂ ਕੁੜੀਆਂ।
ਸਮਝਦਾਰੀ ਹੋਣੀ ਚਾਹੀਦੀ ਹੈ, ਸਮਝਦਾਰ ਹੈ ਨਹੀਂ ਭਾਬੀ।
ਇਹ ਪੱਕੇ ਸਮਝਦਾਰ ਚੋਰ ਨੇ।
ਹਾਂ, ਇਹ ਤਾਂ ਹੈ, ਕਹਿ ਸਕਦੇ ਹਾਂ।
ਠੀਕ ਹੈ, ਠੀਕ।
ਹਾਂਜੀ ਹਾਂਜੀ।
ਚਲੋ ਵਧੀਆ ਗੱਲ ਹੈ, ਕਰਦੇ ਰਹੋ ਚੋਰੀਆਂ ਹੀ, ਮੇਰੇ ਵੀਰ ਗੋਰੇ ਗੋਰੇ ਹੁੰਦੇ ਰਹਿਣ। ਕੋ ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਹਾਂਜੀ ਹਾਂਜੀ, ਹੋਰ ਠੀਕ ਹੋ ਜੀ?
ਮੈਂ ਬਹੁਤ ਵਧੀਆ, ਤੁਹਾਨੂੰ ਦੇਖ ਕੇ ਹੋਰ ਵੀ ਠੀਕ ਹੋ ਗਏ ਅਸੀਂ।
ਚੰਗੀ ਗੱਲ ਹੈ ਜੀ, ਵਧੀਆ ਗੱਲ ਹੈ, ਮਾਹੌਲ ਨੂੰ ਦੇਖ ਕੇ ਠੀਕ ਹੋ ਜਾਂਦਾ ਬੰਦਾ।
ਬਿਲਕੁਲ ਬਾਈ, ਮੇਲੇ 'ਚ ਆਏ ਹੋਗੇ, ਕੁਛ ਤਾਂ ਸੁਣਾ ਕੇ ਜਾਣਾ ਪਊ।
ਸੁਣਾ ਦਿੰਦੇ ਜੀ, ਇਕੱਠੇ ਗਾਵਾਂਗੇ ਪਰ ਜੀ।
ਠੀਕ ਹੈ ਠੀਕ ਹੈ, ਜੇ ਮੈਨੂੰ ਆਉਂਦਾ ਹੋਇਆ ਤਾਂ ਪੱਕਾ।
ਠੀਕ ਹੈ ਜੀ।
ਚਲੋ ਜੀ ਕਰੋ।
ਓਕੇ ਓਕੇ, ਆਪਾਂ ਮਨਿੰਦਰ ਗਿੱਲ ਸਾਹਿਬ ਦਾ ਗਾਣਾ ਗਾਵਾਂਗੇ।
ਠੀਕ ਹੈ ਜੀ।
ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ, ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ। ਕਹਿੰਦੇ ਹਾਂ ਰੁਲਦੇ ਫਿਰਦੇ ਸੀ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ।
ਲੋਹਾ।
ਬਾਂਹ ਤੇ ਲਿਖਿਆ ਨਾਲੇ ਵੇਖਾਂ ਨਾਲੇ ਚੁੰਮਾ ਮੈਂ, ਇੱਕ ਸੁਰਤ ਪਲਾਤੀ ਤੇਰੇ ਨਾਂ ਦੇ ਅੱਖਰ ਨੇ, ਇੱਕ ਸੁਰਤ ਪਲਾਤੀ ਤੇਰੇ ਨਾਂ ਦੇ ਅੱਖਰ ਨੇ। ਧੰਨਵਾਦ।
ਕਿਆ ਬਾਤ ਹੈ ਬਾਈ, ਉਹ ਕਿਹੜਾ ਅੱਖਰ ਸੀਗਾ?
ਉਹ ਕਿਹੜਾ ਸੀ ਯਾਰ ਰਾਜਵੀਰ? ਕਈ ਨੇ ਗੇ ਯਾਰ।
ਵੀਰੇ ਸਾਰੇ ABC ਤਾਂ ਨਹੀਂ ਲਈ ਫਿਰਦੇ ਨਾਲ?
ਨਹੀਂ ਨਹੀਂ ਜੀ, ਇਹ ਐਮ ਸੀ।
ਅੱਛਾ, ਇਹ ਕਿਹੜਾ ਹੈ ਹੈਗਾ ਸੀਗਾ?
ਪਿਆਰ ਦਾ ਅੱਖਰ ਸੀਗਾ ਜੀ, ਉਹ ਪਿਆਰ ਦਾ ਅੱਖਰ ਸੀਗਾ ਜੀ ਕੋਈ।
ਅੱਛਾ ਅੱਛਾ ਅੱਛਾ, ਉਹ ਇੱਧਰ ਬਸ ਦਿਲ ਮੇਰੇ ਦੀ ਦਿਲ ਵਿੱਚ ਰਹਿ ਗਈ।
ਉਹ ਅੰਦਰੇ ਰਹਿ ਗਿਆ। ਹਾਂ, ਉਹ ਦਿਲ ਮੇਰੇ ਦਿਲ ਵਿੱਚ ਰਹਿ ਗਈ ਬਸ।
ਕੀ ਹੋਇਆ ਸੀ ਬਾਈ ਉਹ ਘਟਨਾ, ਉਹ ਕਹਾਣੀ ਮੈਨੂੰ ਦੱਸੋ ਜੇ ਆਪਾਂ ਯਾਦ ਕਰੀਏ ਹੋਵੇ।
ਇੰਨਾ ਡੂੰਘਾਈ ਚ ਨਹੀਂ ਜਾਣਾ।
ਹੈ ਨਹੀਂ, ਫਿਰ ਮੈਨੂੰ ਪਤਾ ਤਾਂ ਲੱਗੇ ਵੀ ਕੀ ਹੋਇਆ ਸੀ, ਤੁਹਾਡੀ ਹੱਡ ਬੀਤੀ।
ਨਹੀਂ ਕੁਝ ਨਹੀਂ, ਨਹੀਂ ਨਹੀਂ, ਸਹੀ ਆ ਵਾ, ਚੱਲੀ ਜਾਂਦਾ ਪ੍ਰੋਗਰਾਮ।
ਨਹੀਂ ਫਿਰ ਉਹ ਅੱਖਰ ਜਿਹੜਾ ਸੀਗਾ ਤੇ ਉਹ ਫਿਰ ਅੱਖਰ ਹੈ ਕਿ ਨਹੀਂ ਹੁਣ ਇਸ ਟਾਈਮ?
ਹਾਂਜੀ। ਨਹੀਂ ਹੁਣ, ਨਹੀਂ ਨਹੀਂ ਹੁਣ ਨਹੀਂ।
ਹੈਗਾ?
ਹੁਣ ਰੁਲ ਗਿਆ, ਮਿੱਟੀ 'ਚ ਰੁਲ ਗਿਆ ਉਹ।
ਦਿਲ 'ਚ ਹੀ ਰਹਿ ਗਿਆ ਪਰ।
ਦਿਲ 'ਚ ਰਹਿ ਗਿਆ।
ਅੱਛਾ।
ਹੁਣ ਉਹ ਤੇ ਲੱਭਦੇ ਫਿਰਦੇ ਆ, ਕਿਤੇ ਮਿਲ ਜੇ ਕੋਈ ਉਹ ਅੱਖਰ ਕੋਈ ਪੜ੍ਹਾਈ ਵਾਲਾ।
ਹਾਏ। ਅੱਛਾ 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 ਅੱਛਾ, ਠੀਕ ਹੈ, ਲੱਭਿਆ ਨੀ ਗਾ ਫਿਰ?
ਹਾਂਜੀ ਹਾਂ, ਕੁਝ ਬਣ ਜੀਏ ਨਾ। ਹੈਂ ਤੇ ਚੱਲ ਰਿਹਾ ਬਸ ਦੇਖ।
ਕਿਹੋ ਜਿਹਾ ਸੀਗਾ ਅੱਖਰ ਵੈਸੇ?
ਕਰਕੇ ਐ ਜੇ ਘੁੰਮਦਾ ਸੀ ਹਨਾ, ਐ ਜੇ।
ਫਿਰ ਇੰਟਰਵਿਊ ਕਰਨੀਆਂ ਨੇ ਜਾ ਕੇ।
ਅੱਛਾ ਅੱਛਾ, ਕਿਆ ਬਾਤ ਹੈ, ਫਿਰ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਟਾਈਮ ਦਿੱਤਾ ਹੈ।
ਕੋਈ ਨਹੀਂ, ਕੋਈ ਨਹੀਂ।
ਕੀ ਕਰਦੇ ਹੋਗੇ ਤੁਸੀਂ?
ਅਸੀਂ ਉਹ ਤਾਂ ਬੀਏ ਕਰ ਰਹੇ ਹਾਂ ਇਸ ਟਾਈਮ।
ਅੱਛਾ।
ਬਸ ਬੀਏ ਕਰ ਰਹੇ ਹਾਂ
ਅੱਛਾ ਅੱਛਾ, ਠੀਕ ਹੈ। ਤੇ ਇੰਟਰਵਿਊ ਕਾਹਦੀਆਂ ਦਿੰਦੇ ਫਿਰਦੇ ਹੋ ਤੁਸੀਂ? ਕੋਈ ਤਾਂ ਗੱਲ ਖਾਸ ਹੋਊਗੀ ਤੁਹਾਡੇ 'ਚ ਜਿਹੜੀ ਤੁਸੀਂ ਇੰਟਰਵਿਊ ਦੇ ਰਹੇ ਹੋ, ਟਾਈਮ ਨਹੀਂ ਮਿਲ ਰਿਹਾ।
ਜੀ। ਗੱਲਬਾਤ ਤਾਂ ਖਾਸ ਹੈਗੀ ਹੈ ਜੀ, ਪਰ ਹੁਣ ਦੱਸਣਾ ਨਹੀਂ ਨਾ ਪੈਂਦਾ ਸਾਨੂੰ ਜੀ।
ਅੱਛਾ ਅੱਛਾ।
ਇਹ ਆਪਦੀ ਤਾਰੀਫ ਖੁਦ ਕਰ ਨਹੀਂ ਸਕਦੇ।
ਅੱਛਾ, ਕੌਣ ਨੇ? ਚੱਲ ਵੀਰੇ, ਤੁਸੀਂ ਦੱਸ ਦਿਓ ਕੌਣ ਨੇ ਇਹ?
ਇਹ ਮੇਰਾ ਭਾਈ ਜੀ।
ਅੱਛਾ, ਤੇ ਤੁਸੀਂ?
ਮੈਂ ਇਹਦਾ ਭਾਈ ਜੀ।
ਅੱਛਾ ਅੱਛਾ ਅੱਛਾ, ਠੀਕ ਹੈ। ਤੇ ਫਿਰ ਕੀ ਕਰਨਾ ਹੈ ਉੱਥੇ ਯੂਨੀਵਰਸਿਟੀ 'ਚ?
ਅਸੀਂ ਯੂਥ ਫੈਸਟੀਵਲ ਦੇਖਣੀ।
ਕੀ ਜੂਸ?
ਯੂਥ ਫੈਸਟੀਵਲ ਜੀ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ। ਜੂਸ ਫੇਮਸ ਵਾਲੇ ਨੇ ਨਾ ਭਾਈ, ਤੁਹਾਨੂੰ ਫਸਾ ਗਏ ਹੈ।
ਉਹ ਭੱਜ ਗਏ। ਹੋਰ ਚੱਲ ਕੋਈ ਨਾ ਜੀ।
ਐ ਪੈਂਟਾਂ 'ਚ ਬਾਹਾਂ ਪਾਈਆਂ ਟੌਰ ਨਾਲ ਹੈ।
ਠੰਡ ਲੱਗੀ ਜਾਂਦੀ ਹੈ ਜੀ।
ਅੱਛਾ, ਕੰਬਣੀ ਛਿੜੀ ਪਈ ਹੈ।
ਨਾ ਜੀ, ਇੰਨੀ ਵੀ ਨਹੀਂ।
ਹਾਂ, ਫਿਰ ਕੋਟੀ ਕੂਟੀ ਪਾ ਲੈਣੀ ਸੀ।
ਕੋਟੀ ਉਹ ਤੋਂ ਕੋਟ ਲਹਾ ਕੇ ਪਾਉਣ ਵਾਲਾ ਜੀ।
ਅੱਛਾ ਅੱਛਾ ਅੱਛਾ, ਆ ਦੇਖੀ, ਮੈਨੂੰ ਤਾਂ ਐ ਲੱਗਦਾ ਮੇਰੇ ਮਗਰ ਤੇ ਨਾ ਤਿੰਨ ਤਿੰਨ ਕੈਮਰਾਮੈਨ ਖੜੇ। ਕਹਿ ਮਾਰ ਮਾੜਾ ਜਿਹਾ ਕੈਮਰਾ ਇਹਨਾਂ ਤੇ ਦਿਖਾ। ਆ ਦੇਖ ਲਓ, ਦੇਖ ਲੈ, ਇਹ ਕੈਮਰੇ ਮੂਹਰੇ ਨਹੀਂ ਆਉਂਦੇ ਹੈਗੇ ਤੇ ਕੈਮਰੇ ਦੇ ਪਿੱਛੇ ਖੜ ਕੇ ਵੀਡੀਓ ਬਣਾਉਂਦੇ ਆ।
ਨਹੀਂ, ਉਹਨਾਂ ਦਾ ਆਪਦਾ ਪੇਜ ਹੈ ਜੀ।
ਅੱਛਾ ਅੱਛਾ।
ਉਹ ਗਾਹਾਂ ਹੁਣ ਮੇਰੀ ਵੀਡੀਓ ਪਾਉਣਗੇ, ਤੁਹਾਡੇ ਨਾਲੋਂ ਪਹਿਲਾਂ ਮੇਰੀ ਵੀਡੀਓ ਪਾ ਦੇਣਗੇ ਉਹ।
ਅੱਛਾ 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 ਅੱਛਾ, ਠੀਕ ਹੈ।
ਹਾਂਜੀ।
ਤੇ ਫਿਰ ਕੁਛ ਸੁਣਾਓ ਕੋਈ ਵਧੀਆ ਜੀ ਗੱਲ।
ਗੱਲ ਤਾਂ ਕੋਈ ਹੈ ਨਹੀਂ।
ਕੀ ਟੈਲੈਂਟ ਹੈ ਤੁਹਾਡੇ 'ਚ?
ਕੋਈ ਵੀ ਨਹੀਂ।
ਅੱਛਾ।
ਵਿਹਲੇ ਰਹਿਣਾ ਜੀ।
ਅੱਛਾ, ਵਿਹਲੇ ਰਹਿਣਾ ਬਹੁਤ ਵਧੀਆ ਟੈਲੈਂਟ ਹੈ।
ਹਾਂਜੀ।
ਵਿਹਲੇ ਰਹਿ ਕੇ ਫਿਰ ਕੀ ਕੀ ਕਰਦੇ ਹੋ ਤੁਸੀਂ?
ਆ ਗੇੜੇ ਦੇਈ ਜਾਂਦੇ, ਸਵੇਰੇ 8 ਵਜੇ ਆ ਗਏ ਸੀ, ਹੁਣ ਤੱਕ ਗੇੜੀ ਦੇਈ ਜਾਂਦੇ ਜੀ।
ਅੱਛਾ, ਐਕਸਰਸਾਈਜ਼ ਬਾਹਲੀ ਹੋ ਜਾਂਦੀ ਹੈ ਨਾ।
ਬਾਲੀ ਖਾਸਾ ਤੁਰ ਗਏ ਜੀ।
ਅੱਛਾ ਅੱਛਾ, ਨਹੀਂ ਫਿਰ ਕੰਮ ਵਾਹਵਾ ਹੀ ਰਹਿੰਦਾ ਹੁਣ, ਜਿਸ ਹਿਸਾਬ ਨਾਲ ਗੇੜੇ ਦਿੰਦੇ ਹੋ ਫਿਰ ਤਾਂ ਬਹੁਤ।
ਔਖਾ ਹੀ ਹੈ ਜੀ।
ਹਾਂ।
ਹਜੇ 10 11 ਵਜੇ ਤੱਕ ਦਵਾਂਗੇ ਨਾ ਆਪਾਂ ਗੇੜੇ।
ਅੱਛਾ ਅੱਛਾ।
1 ਵਜੇ ਤੱਕ ਹੀ।
ਤਾਂ ਬੜਾ ਔਖਾ ਕੰਮ ਹੈ ਸਰ, ਬਹੁਤ ਔਖਾ ਕੰਮ ਹੈ। ਤੁਸੀਂ ਕਿਵੇਂ ਕਰਦੇ ਹੋ ਜੀ ਇਹ?
ਬਸ ਹੀ ਨਾਲ ਜੇ ਬਹਿਣੇ ਆ ਤਾਂ ਕੁੱਟਦੇ ਆ ਜੀ।
ਅੱਛਾ।
ਬੈਠਣ ਦਿੰਦੇ ਨਹੀਂ।
ਕੌਣ ਕੁੱਟਦਾ?
ਨਾਲ ਦੇ ਹੀ।
ਅੱਛਾ ਅੱਛਾ, ਠੀਕ ਹੈ। ਇਹ ਤਨਖਾਹ ਤਨਖੂਹ ਤੇ ਲੱਗੇ ਹੋਏ ਹੋਗੇ?
ਨਾ, ਤਨਖਾਹ ਤਾਂ ਕਾਹਨੂੰ ਜੀ।
ਫਿਰ ਕੀ ਮਿਲਦਾ ਤੁਹਾਨੂੰ ਐਂ ਗੇੜੇ ਲਾ ਕੇ?
ਵਿਹਲੇ ਰਹਿਣਾ ਜੀ।
ਹੈਂ?
ਸਕੂਨ।
ਅੱਛਾ ਅੱਛਾ ਅੱਛਾ।
ਹਾਂਜੀ।
ਗਾਲਾਂ ਗੂਲਾਂ ਤਾਂ ਨਹੀਂ ਮਿਲਦੀਆਂ ਬਾਪੂ ਦੀਆਂ?
ਨਾ ਜੀ, ਨਾ ਜੀ, ਜਮਾ ਨਹੀਂ।
ਖਾਣੇ ਪੀਣੇ ਕੀ ਹੋ?
ਖਾਣੇ ਪੀਣੇ ਜਿਹੜਾ ਕੋਈ ਸੜ ਗਿਆ ਉਹੀ ਖਾ ਲੈਣੀ।
ਅੱਛਾ ਅੱਛਾ, ਬੋਡੀ ਬੂਡੀ ਵਧੀਆ ਬਣਾ ਰੱਖੀ ਹੈ।
ਮੈਂ ਕਿਹਾ ਬੋਡੀ ਤਾਂ ਜੀ ਸਿਰਾ ਜੀ।
ਕਬੱਡੀ ਤਾਂ ਨਹੀਂ ਖੇਡਦੇ ਰਹੇ?
ਨਾ ਜੀ।
ਤੁਹਾਡੇ ਤੇ ਰੇਡ ਪਾਈ ਹੋਣੀ ਕਿਸੇ ਨਾ ਕਿਸੇ ਨੇ।
ਰੇਡਾ ਤਾਂ ਪੈਂਦੀ ਹੀ ਰਹਿੰਦੀ ਹੈ।
ਹੈਂ?